ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸਵੈਨਿਧੀ ਯੋਜਨਾ ਤਹਿਤ ਰੇਹੜੀ ਫੜ੍ਹੀ ਲਾਉਣ ਵਾਲਿਆਂ ਅਤੇ ਹੋਰਨਾਂ ਛੋਟੇ ਕਾਰੋਬਾਰੀਆਂ ਨੂੰ ਦਿੱਤੇ ਜਾ ਰਹੇ ਕਰਜ਼ਿਆਂ ਨਾਲ ਇਸ ਯੋਜਨਾ ਦੇ ਘੇਰੇ ਅੰਦਰ ਲਾਭਪਾਤਰੀਆਂ ਦੇ ਜੀਵਨ ਵਿੱਚ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ। ਸਵੈਨਿਧੀ ਸੇ ਸਮਰਿੱਧੀ ਨਾਂ ਦੀ ਇਸ ਯੋਜਨਾ ਤਹਿਤ ਯੋਗ ਪਾਤਰੀਆਂ ਨੂੰ ਜਾਗਰੂਕ ਕਰਨ ਲਈ ਦੇਸ਼ ਭਰ ਵਿੱਚ ਕੈਂਪ ਲਗਾਏ ਜਾ ਰਹੇ ਨੇ। ਅਜਿਹਾ ਹੀ ਇੱਕ ਜਾਗਰੂਕਤਾ ਕੈਂਪ ਨਗਰ ਕੌਂਸਲ ਖਰੜ ਵੱਲੋਂ ਦੀਨ ਦਿਆਲ ਅੰਤੋਦਿਆ ਯੋਜਨਾ ਕੌਮੀ ਰਾਸ਼ਟਰੀ ਸ਼ਹਿਰੀ ਆਜੀਵਿਕਾ ਮਿਸ਼ਨ ਤਹਿਤ ਲਗਾਇਆ ਗਿਆ, ਜਿਸ ਵਿੱਚ ਸਵੈਨਿਧੀ ਸਕੀਮ ਅਧੀਨ ਯੋਗ ਪਾਤਰੀਆਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਲਾਭਪਾਤਰੀਆਂ ਵੱਲੋਂ ਸਵੈਨਿਧੀ ਜਨਧਨ QR scanner ਸੁਵਿਧਾਵਾਂ ਨੂੰ ਸ਼ੁਰੂ ਕਰਨ ਲਈ ਪ੍ਰਧਾਨ ਮੰਤਰੀ ਮੋਦੀ ਦਾ ਧੰਨਵਾਦ ਕੀਤਾ ਗਿਆ। ਇਸ ਦੌਰਾਨ ਲਾਭਪਾਤਰੀਆਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ।
ਅਸੀਂ ਸਵੈਨਿਧੀ ਵਾਲਾ ਲੋਨ ਤੇ ਅਪਲਾਈ ਕੀਤਾ ਤਾਂ ਸਾਨੂੰ ਉਹ ਮਿਲਿਆ ਹੈਗਾ। ਸਾਨੂੰ ਉਸ ਨਾਲ ਬਹੁਤ ਹੀ ਫਾਇਦਾ ਹੋਇਆ ਹੈ। ਹੁਣ ਅਸੀਂ ਇੱਥੇ ਆਏ, ਉਹਨਾਂ ਨੇ ਆਪਣੀ ਨਈ ਸਕੀਮਾਂ ਬਾਰੇ ਸਾਨੂੰ ਦੱਸਿਆ ਹੈਗਾ ਤੇ ਅਸੀਂ ਬੀਮਾ ਬਾਰੇ ਜੁੜਨ ਲੱਗੇ ਹਾਂ। ਬਹੁਤ ਅੱਛੀ, ਬਹੁਤ ਵਧੀਆ ਫਾਇਦਾ ਹੋਇਆ। ਅਸੀਂ ਸਾਡੇ ਕਾਰੋਬਾਰ ਵਿੱਚ, ਮਤਲਬ ਜੋ ਵੀ ਅਸੀਂ ਸਿਲਾਈ ਦਾ ਕੰਮ ਕਰਦੇ ਹਾਂ, ਉਸਮੇਂ ਬਹੁਤ ਅੱਛੀ ਤਰੱਕੀ ਹੋਈ।
ਤੇ ਮੇਰਾ ਮਤਲਬ QR ਵੀ ਬਣੇ, 1200 ਰੁਪਈਆ ਮਤਲਬ ਸਾਲ ਦਾ ਸਾਨੂੰ ਕੈਸ਼ਬੈਕ ਵੀ ਮਿਲੇਗਾ ਤੇ ਨਾਲ ਹੋਰ ਬੜੀਆਂ ਸਕੀਮਾਂ ਮੋਦੀ ਜੀ ਨੇ ਚਲਾਈਆਂ, ਜਿਹੜੀ ਸ਼ਲਾਘਾਯੋਗ ਹੈਗੀਆਂ। ਮਤਲਬ ਕਿਸੇ ਵੀ ਤਰ੍ਹਾਂ ਦੀ ਸਾਨੂੰ ਦਿੱਕਤ ਨਹੀਂ ਹੈ। ਲੈਣ ਦੇਣ ਬੜਾ ਸੌਖਾ ਹੋ ਜਾਏਗਾ ਜੀ। ਕੋਈ ਫਰਾਡ ਨਹੀਂ ਹੋਏਗਾ ਇਹਦੇ 'ਚ। ਕੋਈ ਤੁਹਾਨੂੰ ਗਲਤ ਜਿਹੜੇ ਨੋਟ ਹੁੰਦੇ ਆ, ਉਹ ਨਹੀਂ ਤੁਹਾਨੂੰ ਮਿਲਣਗੇ। ਕਿਸੇ ਤਰ੍ਹਾਂ ਦੀ ਠੱਗੀ ਨਹੀਂ ਹੋਏਗੀ ਇਹਦੇ ਨਾਲ, ਕੈਸ਼ਬੈਕ ਦੇ 'ਚ ਚਲਾਉਣ ਨਾਲ। ਸ਼ੁਕਰੀਆ ਜੀ, ਮੋਦੀ ਜੀ ਦਾ ਬਹੁਤ ਧੰਨਵਾਦ ਜੀ।